ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਭਗਤਾ ਭਾਈ, ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈ ਜਾਂਦਾ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਵੀਰ ਆਪਣਾ?
ਮੇਰਾ ਨਾਮ ਜਗਮੋਹਨ ਸਿੰਘ ਹੈ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਜੀ।
ਜੇ ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਬਾਈ ਜੀ ਆਪਣਾ?
ਆਪਣਾ ਕੁੜੀਆਂ ਵਾਲੇ ਸਕੂਲ ਕੋਲ ਘਰ ਆ ਜੀ।
ਠੀਕ ਹੈ ਬਾਈ ਜੀ। ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿੱਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਜੀ, ਪਹਿਲੇ ਦਿਨ ਹੀ ਵਿਕ ਗਿਆ ਜੀ ਮਾਲ ਸਾਰਾ ਜੀ।
ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਦੋ ਨਗ ਗੱਭਣ ਵਹਿੜਾਂ ਵਿਕਾਊ ਆ ਜੀ।
ਕੀ ਡਿਟੇਲ ਆ ਦੋਨਾਂ ਦੀ ਜੀ?
ਇਹ ਵੱਛੀ ਪਹਿਲਣ ਆ ਜੀ, ਹਜੇ 10-11 ਦਿਨ ਪਏ ਆ ਜੀ ਸੂਣ ਦੇ।
ਠੀਕ ਹੋ ਜੀ।
ਦੋਂਦੀ ਆ, ਮੂੰਹੋਂ ਚੌਕ ਦੇ ਦੰਦ ਚੱਕਦੀ ਆ ਜੀ ਹਜੇ।
ਮੂੰਹੋਂ ਦੋਂਦੀ ਆ ਬਾਈ, ਚੌਕਵੇਂ ਦੰਦ ਚੱਕਦੀ ਆ। ਤੇ ਕਿੰਨੇ ਦਿਨਾਂ ਦੀ ਕੱਚੀ ਆ ਬਾਈ ਜੀ ਇਹ?
ਹਫ਼ਤਾ 10 ਦਿਨ ਲੈਂਦੀ ਆ ਜੀ ਹਜੇ ਮੌਜ ਨਾਲ ਜੀ।
ਠੀਕ ਹੋ ਜੀ। ਦੇਖ ਸਕਦੇ ਹੋ ਵੀ ਕ੍ਰਾਸ ਬਰੀਡ ਦੀ ਆ। ਹਵਾਨਾ ਤੁਸੀਂ ਦੇਖ ਸਕਦੇ ਹੋ। ਹਫ਼ਤਾ 10 ਦਿਨਾਂ ਦੀ ਕੱਚੀ ਆ। ਸੋਹਣਾ ਥਣ ਲੱਗਿਆ ਹੋਇਆ, ਕੱਲਾ ਕੱਲਾ ਥਣ ਆ। ਕੱਢ ਲਓ ਬਾਈ ਮਾੜਾ ਜਿਹਾ ਬਾਹਰ, ਤੋਰਾ ਦਿਖਾ ਦਈਏ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਜੀ। ਬਾਈ ਦਾ ਵਪਾਰ ਲਾਈਨ ਦਾ ਕੰਮ ਆ ਬਾਈ ਜੀ। ਤੋਰਾ ਤੁਸੀਂ ਦੇਖ ਸਕਦੇ ਹੋ। ਥੋੜਾ ਕੈਮਰੇ ਤੋਂ ਡਰ ਜਾਂਦਾ ਬਈ ਪਸ਼ੂ। ਤੋਰ ਲਾ ਦੇ। ਤੋਰਾ ਤੁਸੀਂ ਦੇਖ ਸਕਦੇ ਹੋ, ਥੱਲੋਂ ਬਹੁਤ ਸਾਫ਼ ਆ ਬਾਈ, ਦੇਖ ਹੀ ਸਕਦੇ ਹੋ ਤੁਸੀਂ।
ਉਹ ਓਪਰਾ ਕਰ ਜਾਂਦੇ ਵੀਰੇ, ਉਹ ਠੰਡੀ ਸੀਲ ਆ ਵੱਛੀ।
ਠੀਕ, ਓਕੇ ਜੀ।
ਐ ਨਹੀਂ ਕੋਈ ਛੜ ਮਾਰਦੀ ਵੀ ਨਾ।
ਓਪਰਾ ਕਰ ਜਾਂਦਾ ਥੋੜਾ ਜਿਹਾ ਵੀਰੇ, ਠੰਡਾ ਸੀਲ ਹੈਗੀ ਆ। ਤੇ ਕੀ ਮੁੱਲ ਮੁੱਲ ਕਰਦੇ ਆ ਬਾਈ ਆਪਾਂ ਇਹਦਾ?
ਇਹਦਾ ਆਪਾਂ 40,000 ਦੇਣ ਲੈਣ ਹੀ ਕਰਦੇ ਆ ਜੀ।
40,000 ਬਾਈ ਫਿਕਸ ਪ੍ਰਾਈਸ ਆ, ਘਰੇ ਆਏ ਗਿਆ ਤਾਂ ਮਾਨ।
ਹਾਂ, ਮਾਨ ਤਾਨ ਕਰ ਦਾਂਗੇ।
ਠੀਕ ਆ ਬਾਈ ਜੀ। ਤੇ ਤੁਹਾਡੀ ਆਸ ਨਾਲ ਕਿੰਨਾ ਕੁ ਦੁੱਧ ਕੱਢ ਦੂ ਬਾਈ?
ਉਹ 14-15 ਕਿਲੋ ਪਾ ਦੂ ਵੱਛੀ ਮੌਜ ਨਾਲ।
14-15 ਲੀਟਰ ਦੁੱਧ ਪਾਉਣ ਦੀ ਆਸ ਹੈਗੀ ਆ ਬਾਈ ਨੂੰ। 40,000 ਰੁਪਇਆ ਡਿਮਾਂਡ ਕਰਦੇ ਆ, ਮੌਕੇ ਤੇ ਮਾਨ ਤਾਨ ਹੋ ਜਾਊਗਾ। ਇਹਦੀ ਡਿਟੇਲ ਦੱਸੋ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਚਾਰ ਦੰਦ ਆ ਮੂੰਹੋਂ।
ਠੀਕ ਹੋ ਜੀ।
ਪਹਿਲਣ ਹੀ ਆ ਵੱਛੀ ਹੈ ਜੀ।
ਇਹ ਵੀ ਪਹਿਲਾ ਸੂਆ ਹੀ ਸੂੰਦੀ ਆ?
ਪਹਿਲਣ ਸੂਆ ਹੀ ਆ।
ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ ਇਹ?
ਇੱਕ ਦੋ ਦਿਨ ਹੀ ਲਊਗੀ।
ਇਹ ਵੀਰੇ ਇੱਕ ਤੋਂ ਦੋ ਦਿਨਾਂ ਦੀ ਕੱਚੀ ਆ। ਤੁਸੀਂ ਵੇਖ ਸਕਦੇ ਹੋ, ਸੋਹਣਾ ਹਵਾਨਾ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ। ਇਹ ਵੀ ਕ੍ਰਾਸ ਬਰੀਡ ਦੀ ਆ। ਕੱਢ ਲਓ ਬਾਈ ਬਾਹਰ। ਹਵਾਨਾ ਤੁਸੀਂ ਦੇਖ ਸਕਦੇ ਹੋ ਬਾਈ, ਸੋਹਣਾ ਹਵਾਨਾ, ਤੋਰਾ ਦੇਖ ਸਕਦੇ ਹੋ ਤੁਸੀਂ। ਇੱਕ ਤੋਂ ਦੋ ਦਿਨਾਂ ਦੀ ਪਈ ਜੀ ਕੱਚੀ ਆ ਹਜੇ ਇਹ। ਕ੍ਰਾਸ ਬਰੀਡ ਦੀ ਆ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ।
ਇਹਦਾ ਕੀ ਮੁੱਲ ਕਰਦੇ ਆ ਬਾਈ ਜੀ ਆਪਾਂ?
ਇਹਦਾ 55,000 ਰੁਪਈਆ ਜੀ।
ਠੀਕ ਹੋ ਜੀ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ ਇਹ ਤਾਂ?
ਮਾਨਤਾਨ ਕਰ ਦਾਂਗੇ।
ਠੀਕ ਹੋ ਬਾਈ, ਆਪਣਾ ਫੋਨ ਨੰਬਰ ਬੋਲ ਦਿਓ ਜੀ।
70090 ਜੀ।
ਹਾਂਜੀ।
40395।
ਇੱਕ ਵਾਰ ਫੇਰ ਬੋਲ ਦਿਓ ਜੀ।
70090 ਜੀ।
ਠੀਕ ਹੈ ਜੀ।
40395।
ਇਹ ਬਾਈ ਦਾ ਕੰਟੈਕਟ ਨੰਬਰ ਆ। ਦੋਨੇ ਵੀਰੇ ਕ੍ਰਾਸ ਬਰੀਡ ਦੀਆਂ ਵੈੜਾਂ, ਜੇ ਕਿਸੇ ਭਰਾ ਨੂੰ ਚੰਗੀਆਂ ਲੱਗਣ ਤੇ ਬਾਈ ਨਾਲ ਜਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।